ਜਿਹੜੇ ਮੇਰੇ ਤਨ ਅਧਵਾ ਮੇਰੇ ਕੋਲ ਕੋਈ ਸ਼ਬਦ ਨਹੀਂ ਅੱਜ ਜਿਹੜਾ 7 ਜਨਵਰੀ 2023 ਤੋਂ ਕੌਮੀ ਇਨਸਾਫ ਮੋਰਚਾ ਲੱਗਿਆ ਚਹਿਕਾਰ dictators ਹੀ ਹਵਾਲਾ ਦੇ ਵਿਚਾਨ ਨਦੇਸ ਤੇ ਅੱਜ ਜੇ ਤੁਸੀਂ ਉਹਨਾਂ ਬੰਦੀ ਸਿੰਘਾਂ ਲਈ ਸੇ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਦਿਆਂ ਦੇ ਇਨਸਾਫ ਲਈ ਇੱਥੇ ਪਹੁੰਚੇ ਆ ਕਈ ਸ਼ਬਦ ਨਹੀਂ ਥੋੜਾ ਝੰਡਾ ਨਵਾਕ ਚੱਲ ਚੁੱਕਾ ਕਿਉਂਕਿ ਉਹ ਦਰਦ ਤੁਹਾਡੇ ਅੰਦਰ ਹੈ ਜਿਹੜਾ ਲਗਾਤਾਰ ਸਰਕਾਰਾਂ ਸਾਡੇ ਨਾਲ ਵਿਤਕਰਾ ਕਰ ਰਹੀਆਂ ਭਾਵੇਂ ਪੰਜਾਬ ਦਾ ਸਿੱਖ ਹੈ ਆਪਣੇ ਸਿੱਖਾ ਲਈ ਇਨਸਾਨ ਮੰਗਦਾ ਭਾਵੇਂ ਸਾਡਾ ਕਿਸਾਨ ਹੈ ਜਿਹੜਾ ਕਿਸਾਨੀ ਹੱਕਾਂ ਲਈ ਸੰਘਰਸ਼ ਕਰ ਰਿਹਾ ਇਹ ਸਰਕਾਰਾਂ ਤਕਰੀਬਨ 1947 ਤੋਂ ਸਾਡੇ ਖਲਾਫ ਕੁੱਤ ਦੀਆਂ ਰਹੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਵਾਅਦੇ ਵੀ ਕਰਦੀਆਂ ਰਹੀਆਂ ਜਿਨ੍ਹਾਂ ਦੇ ਅੱਜ ਜਿਹੜੇ ਸਿਸਟਮ ਦੀ ਅਗਵਾਈ ਕਰ ਰਹੇ ਹੈਂ ਦੇਸ਼ ਦਾ ਪ੍ਰਧਾਨ ਮੰਤਰੀ ਤੇ ਸਟੇਟ ਦਾ ਮੁੱਖ ਮੰਤਰੀ ਸਾਡੀ ਉਹਨਾਂ ਨਾਲ ਕੋਈ ਨਿੰਗੀ ਰਿਡੈਂਸ਼ਨ ਨਹੀਂ ਪਰੰਤੂ ਜੋ ਸਾਡੇ ਨਾਲ ਕਰ ਰਹੇ ਹੈਂ ਜੋ ਉਹਨਾਂ ਦਾ ਫਰਜ਼ ਮੰਨਦਾ ਸੀ ਉਸ ਤੇ ਪਹਿਰਾ ਨਹੀਂ ਦੇ ਰਹੇ ਤੇ ਸਲੀਆਜੇ ਸੀ ਉਹ ਸਿਸਟਮ ਨੇ ਪੁੱਤਲੇ ਸਾਰਨ ਜਾ ਰਹੇ ਆ ਇੱਕ ਗੱਲ ਭਾਵੇਂ ਸੈਂਟਰ ਦੀ ਸਰਕਾਰ ਕੋਈ 2027 ਦੀ ਜੀ ਦੇ ਦੀ ਆਸ ਰੱਖ ਰਹੀ ਆ ਪੰਜਾਬ ਤੇ ਪਰੰਤੂ ਜਿਹੜੀ ਆਮ ਆਦਮੀ ਸਰਕਾਰ ਸਾਡੇ 300 ਤੋਂ ਪੰਜਾਬ 'ਚ ਰਾਜ ਕਰ ਰਹੀ ਏ ਕੋਈ ਆਪਣੇ ਬਾਹਲੇ ਕਰਕੇ ਮੁਕਰਦੀ ਨਹੀਂ ਜਿਸ ਤਰ੍ਹਾਂ ਆ ਦੇ ਵਿਰੁੱਧ ਫੈਸਲੇ ਲੈ ਰਹੀ ਹੈ ਕਿਸਾਨਾਂ ਦੇ ਵਿਰੁੱਧ ਲੈ ਰਹੀ ਹੈ ਸਾਨੂੰ ਇੱਕ ਇੱਕ ਸਿਆਰਾ ਬਣਾਉਣ ਜਾ ਰਹੀ ਹੈ ਸੋ ਇਹ ਨਿਤਪੰਤਮ ਬਾਪੂ ਸੂਰਤ ਸਿੰਘ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਸੰਘਰਸ਼ ਕਰਿਆ ਸੀ ਉੱਥੇ ਜਾ ਕੇ ਕਹਿੰਦਾ ਸੀ ਕਿ ਜਿਨ੍ਹਾਂ ਦੀ ਸਜਾਵਾਂ ਪੂਰੀਆਂ ਹੋ ਗਈਆਂ ਉਹਨਾਂ ਨੂੰ ਸਰਕਾਰਾਂ ਕਿਉਂ ਨਹੀਂ ਛੱਡ ਗਈਆਂ ਪਰੰਤੂ ਅੱਜ ਉਹ ਗੱਲ ਵੀ ਸੁਣਨ ਨੂੰ ਤਿਆਰ ਨਹੀਂ ਇੱਕ ਮੈਂ ਸਰਕਾਰ ਨੂੰ ਅੱਜ ਇੱਕ ਚੇਤਾਵਨੀ ਦਿੰਦਾ ਕਿ ਭਾਵੇਂ ਇਹ ਸੰਘਰਸ਼ ਹੈ ਜਿਹੜਾ ਹੁਣ ਕਰ ਕਰ ਜਾ ਚੁੱਕਿਆ ਉਹ ਬੰਦੀ ਸਿੰਘ ਸਾਡੇ ਕੌਮ ਦੇ ਹੀਰੇ ਐ ਤੇ ਕੌਣ ਸੜ ਚੁੱਕੀ ਐ ਅੱਜ ਹਰ ਵਰਗ ਜਿਹੜਾ ਵੀ ਮਨੁੱਖੀ ਅਧਿਕਾਰਾਂ ਨੂੰ ਪਿਆਰ ਕਰਦਾ ਉਹ ਉਹਨਾਂ ਦੇ ਹੱਕ ਜਹਾਦਾ ਨਾਰਾ ਮਾਰ ਰਿਹਾ ਸੋ ਇਹ ਸਾਡੀ ਜੰਗ ਉਹ ਤੱਕ ਜਾਰੀ ਰਹੇਗੀ ਜਦੋਂ ਤੱਕ ਸਾਡੇ ਉਹ ਸਿੰਘ ਬਾਹਰ ਨਹੀਂ ਆ ਜਾਂਦੇ ਸੋ ਮੈਂ ਗੱਲ ਕਰਾਂ ਜੇ ਜਸਵੰਤ ਜੱਪਤਾਰ ਸਿੰਘ ਹਮਾਰਾ ਦੀ ਜੀ ਜਿਸ ਨਿਸ਼ਾਨੇ ਨੂੰ ਲੈ ਕੇ ਤੁਰਿਆ ਸੀ ਕਿਉਂਕਿ ਇੱਕੇ ਨਿਸ਼ਾਨਾ ਸੀ ਜਿਹੜਾ ਸਾਡੇ ਨੌਜਵਾਲਾਂ ਦੀ ਸਰਕਾਰ ਨਸ਼ਣ ਤੁਸੀਂ ਕਰ ਰਹੀ ਸੀ ਉਹਨੂੰ ਰੋਕਣ ਵਾਸਤੇ ਕਾਰਜ ਕਰਿਆ ਤੇ ਕੌੰਦੀ ਕਾਰਜ ਕਿਉਂਕਿ ਜੇ ਉਹ ਨਾ ਕਾਰਜ ਕਰਦੇ ਅੱਜ ਤੇਰੀ ਨੌਜਵਾਲੀਆਂ ਇਹ ਬढ़ापे ਵੱਲ ਵੱਧ ਰਹੀ ਹੈ ਇਹ ਸ਼ਾਇਦ ਇੱਥੇ ਨਾ ਹੁੰਦੀ ਕਿਉਂਕਿ ਉਸ ਜੁਲੰਦਾ ਕਈ ਦਿਨਾਂ ਤੋਂ ਬੜਾ ਅਸਰ ਹੋਇਆ ਸੋ ਉਹਨਾਂ ਦਾ ਇਤਬਾਨਾ ਹੈ ਪੰਜਾਬ ਨਾਲ ਕਿ ਨਾ ਮੈਂ ਸਿਧਾਂਤ ਨੂੰ ਪਿੱਛੇ ਦੇ ਕੇ ਕੋਈ ਫੈਸਲਾ ਕਰਾਂਗਾ ਇਹ ਕਈ ਨਿਸ਼ਾਨਾ ਵੀ ਮੇਰੇ ਪੰਜਾਬ ਦਾ ਜਿਹੜਾ ਧੱਕਾ ਹੋ ਰਿਹਾ ਉਹਦੇ ਖਿਲਾਫ ਆਵਾਜ਼ اٹھਾਉਣੀ ਉਹ ਹਮੇਸ਼ਾ ਇਸੇ ਤਰ੍ਹਾਂ ਦੰਦ ਰਹੇਗਾ ਤੇ ਦੰਦ ਰਹੇਗਾ ਸੋ ਮੈਂ ਵਿਸ਼ਵਾਸ ਬੰਨਾ ਆਸ ਕਰਨਾ ਕਿ ਤੁਹਾਡਾ ਬਹੁਤ ਵੱਡਾ ਯੋਗਦਾਨ ਰਿਹਾ ਕੌਮੀ ਇਨਸਾਨ ਮੋਟੇ ਇਹ ਕੌਮ ਦਾ ਮੋਰਚਾ ਕਿਸੇ ਇੱਕ ਦਾ ਮੋਰਚਾ ਨਹੀਂ ਮੈਂ ਤਾਂ ਇੱਕ ਨਿਮਾਣਾ ਸੇਵਕ ਹੋਣ ਦੇ ਨਾਤੇ ਖੁੱਡਾ ਧੰਨਵਾਦ ਕਰਨਾ ਕਿ ਤੁਹਾਡੀ ਬਹੁਤ ਵੱਡੀ ਦੇਣ ਭਾਵੇਂ ਉਹ ਜਥੇਬੰਦੀਆਂ ਦੇ ਰੂਪ ਚ ਭਾਵੇਂ ਨਿੱਜੀ ਰੂਪ ਚ ਹਰ ਇੱਕ ਸੇਖੋ ਤੇ ਹਾਜ਼ਰੀਨ ਹੋਣ ਦਰੇਹਾ ਸੋ ਅੱਜ ਜਿਹੜਾ ਆਪਾਂ ਪ੍ਰੋਗਰਾਮ ਲਿਖਿਆ ਉਸ ਸਿਸਟਮ ਦੇ ਪੁਕੜੇ ਸਾਨਣ ਵਾਸਤੇ ਜੋ ਵੀ ਸਾਡੇ ਆਗੂ ਵਿੱਚ ਸਭਾ ਡਾਕਟਰ ਦਰਸ਼ਨਪਾਲ ਜੀ ਹੈ ਜਿਹੜੇ ਪਹਿਲੇ ਦਿਨ ਤੋਂ ਪਹਿਰਾ ਦੇ ਰਹੇ ਆਂ ਔਰ ਜਥੇਬੰਦੀਆਂ ਤਸਾਂਹ ਜੰਦੇ ਬੰਦੀਆਂ ਜਿਨੀ ਬਜ਼ੁਰਗਾਂ ਖੂ ਬੈਠੇ ਸਰਦਾਰ ਸਤਲਾਨ ਸਿੰਘ ਜੀ ਵਹਿਰੂ ਸੇਂ ਤੇ ਆਜਾਤ ਰਾਧੇ ਦੇ ਬਜਾਇ ਨਹੀਂ ਹਮੇਸ਼ਾ ਜਦੋਂ ਵੀ ਕਾਲ ਆਉਂਦੀ ਆ ਪਹਿਰਾ ਦਿੰਦੇ ਆ ਸੋ ਮੇਰੇ ਕੋਲ ਸ਼ਰਮ ਨਹੀਂ ਮੈਂ ਤਾਂ ਤੁਹਾਡੇ ਚਰਨਾਂ ਦੀ ਧੂੜ ਆਸ ਰੱਖਦਾ ਕਿ ਅੱਗੇ ਤੋਂ ਜੋ ਵੀ ਕਿਉਂਕਿ ਜਦੋਂ ਤੱਕ ਸਾਡੇ ਉਹ ਬੰਦੀ ਸਿੰਘ ਬਾਹਰ ਨਹੀਂ ਆ ਜਾਂਦੇ ਉਦੋਂ ਤੱਕ ਸਾਨੂੰ ਟੀਕੇ ਨਹੀਂ ਬਿਠਾਣਾ ਚਾਹੀਦਾ ਸੋ ਇੰਨੀ ਬੇਇਨਤੀਆਂ ਪ੍ਰਵਾਨ ਕਰਨਾ ਅੱਜ ਦੇ ਆਇਆ ਜੋ ਵੀ ਇੱਥੇ ਪਹੁੰਚਿਆ ਹਾ ਦਾ ਨਾਰਾ ਮਾਰਨ ਵਾਸਤੇ ਕੋਣ ਕੋਣ ਧੰਨਵਾਦ ਛੇ ਕਿਸੇ ਦਾ ਨਾਮ ਲੈਣਾ ਰਹਿ ਗਿਆ ਹੋਏ ਉਸ ਤੋਂ ਹੱਥ ਜੋੜ ਕੇ ਪ੍ਰਬੰਧਕ ਮਾਫੀ ਮੰਗਦੇ ਸੋ ਜਿਹੜਾ ਵੀ ਪ੍ਰੋਗਰਾਮ ਡਾਕਟਰ ਜੀ ਡਾਕਟਰ ਜੀ ਵੱਲੋਂ ਦੱਸਿਆ ਜਾਵੇਗਾ ਆਪਾਂ ਉਸ ਤੇ ਅਨੁਸ਼ਾਸਨ ਚ ਰਹਿ ਕੇ ਪਹਿਰਾ ਦੇਣਾ ਦੇ ਉਸ ਸਿਸਟਮ ਦੇ ਖਿਲਾਫ ਲੜਨਾ ਰੋਜ਼ ਨਜ਼ਾਰਾ ਕਰਨਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ